ਅਸੀਂ ਤਾਂ ਇੱਕ ਫੌਜੀ ਤਿਆਰ ਕਰਕੇ ਦਿੱਤਾ ਮਾਵਾਂ ਨੇ, ਅਸੀਂ ਤਾਂ ਤਿਆਰੀ ਕਰਕੇ ਉਹਨੂੰ ਕਫਨ ਬੰਨ੍ਹ ਕੇ ਸਿਰ ਤੇ ਤੋਰਤਾ। ਅਗਰ ਉਹ ਕੱਚਿਆਂ 'ਚ ਹੈ, ਵਾਕਈ ਉਹ ਕੱਚੇ, ਤੇ ਤੁਸੀਂ ਉਹਨੂੰ ਲੜਨ ਲਈ ਕਿਉਂ ਭੇਜਤਾ? ਸ਼ਹੀਦ ਹੋਣ ਲਈ ਭੇਜਤਾ, ਗੋਲੀਆਂ ਖਾਣ ਲਈ ਭੇਜਤਾ, ਕਾਹਦੇ ਲਈ ਵੀ?
ਮੇਰੇ ਪੁੱਤ ਨੇ ਦੇਸ਼ ਦੇ ਲਈ ਆਪਣੀ ਜਾਨ ਦੇ ਦਿੱਤੀ, ਪਰ ਫਿਰ ਵੀ ਉਸ ਨੂੰ ਸ਼ਹੀਦ ਦਾ ਦਰਜਾ ਨਾ ਮਿਲਿਆ। ਇਸ ਮਾਂ ਦੇ ਬੋਲ ਤੁਹਾਨੂੰ ਭਾਵੁਕ ਕਰ ਦੇਣਗੇ, ਜੋ ਵਾਰ-ਵਾਰ ਰੋ-ਰੋ ਕੇ, ਚੀਖ-ਚੀਖ ਕੇ ਇੱਕੋ ਗੱਲ ਕਹਿ ਰਹੀ ਹੈ ਕਿ ਉਹ ਗੋਲੀ ਜਿਸ ਦੇ ਉੱਤੇ ਮੇਰੇ ਪੁੱਤ ਦਾ ਨਾਂ ਲਿਖਿਆ ਹੋਇਆ ਸੀ, ਉਹ ਗੋਲੀ ਮੇਰੇ ਪੁੱਤ ਦੇ ਸੀਨੇ ਨੂੰ ਚੀਰਦੀ ਹੋਈ ਲੰਘ ਗਈ। ਉਸ ਨੇ ਦੇਸ਼ ਦੇ ਲਈ ਆਪਣੀ ਜਾਨ ਦੇ ਦਿੱਤੀ, ਪਰ ਫਿਰ ਵੀ ਉਸ ਨੂੰ ਸ਼ਹੀਦ ਦਾ ਦਰਜਾ ਨਾ ਮਿਲਿਆ। ਇਹ ਮਾਂ ਜੋ ਅਰਸ਼ਦੀਪ ਅਗਨੀਵੀਰ ਦੀ ਮਾਂ ਹੋਣ ਦੇ ਨਾਲ-ਨਾਲ ਉਸ ਕੁੱਲ ਖਲਕਤ ਦੇ ਲਈ ਵੀ ਇੱਕ ਆਵਾਜ਼ ਉਠਾ ਰਹੀ ਹੈ ਕਿ ਜੇਕਰ ਮੇਰੇ ਪੁੱਤ ਨੇ ਇਸ ਦੇਸ਼ ਦੇ ਲਈ ਆਪਣੀ ਜਾਨ ਦਿੱਤੀ, ਪਰ ਫਿਰ ਵੀ ਉਸ ਨੂੰ ਸ਼ਹੀਦ ਦਾ ਦਰਜਾ ਕਿਉਂ ਨਹੀਂ ਮਿਲਿਆ? ਆਖਿਰ ਕਿਉਂ ਸਰਕਾਰਾਂ ਨੇ ਉਸ ਨੂੰ ਉਸ ਦਾ ਬਣਦਾ ਮਾਨ ਸਨਮਾਨ ਨਾ ਦਿੱਤਾ ਜਿਸ ਦਾ ਉਹ ਹੱਕਦਾਰ ਸੀ? ਇਸ ਮਾਂ ਦੇ ਬੋਲ ਜੋ ਤੁਸੀਂ ਸੁਣ ਪਾ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਮਾਂ ਕਹਿ ਰਹੀ ਹੈ ਕਿ ਜੇਕਰ ਮੇਰਾ ਪੁੱਤ ਕੱਚਿਆਂ ਦੇ ਵਿੱਚ ਸੀ ਤਾਂ ਉਸ ਨੂੰ ਜੰਗ ਦੇ ਵਿੱਚ ਲੜਨ ਦੇ ਲਈ ਕਿਉਂ ਭੇਜਿਆ, ਤੇ ਜੇਕਰ ਉਹ ਲੜਦਾ ਲੜਦਾ ਜੰਗ ਦੇ ਵਿੱਚ ਆਪਣੇ ਦੇਸ਼ ਦੇ ਲਈ ਸ਼ਹੀਦ ਹੋ ਗਿਆ ਤਾਂ ਉਸ ਪੁੱਤ ਨੂੰ ਉਸ ਮਾਨ ਸਨਮਾਨ ਦੇ ਨਾਲ ਘਰ ਵਾਪਸੀ ਕਿਉਂ ਨਾ ਕੀਤੀ ਗਈ? ਉਸ ਦੀ ਦੇਹ ਨੂੰ ਇਸ ਤਰ੍ਹਾਂ ਕਿਉਂ ਰੋਲਿਆ ਗਿਆ? ਆਖਰ ਉਸ ਦਾ ਬਣਦਾ ਮਾਨ ਸਨਮਾਨ ਕਿੱਥੇ ਰਹਿ ਗਿਆ? ਹਾਂਜੀ, ਦੱਸ ਦਈਏ ਕਿ ਵੱਡੀ ਖਬਰ ਹੈ ਜਿਹੜੀ ਫਰੀਦਕੋਟ ਤੋਂ ਸਾਹਮਣੇ ਆਈ ਹੈ, ਜਿੱਥੇ ਅਗਨੀਵੀਰ ਅਰਸ਼ਦੀਪ ਦੀ ਮਾਂ, ਇੱਕ ਸਰਦਾਰ ਦੀ ਮਾਂ, ਰੋ ਰੋ ਕੇ ਸਰਕਾਰ ਦੇ ਅੱਗੇ ਵਾਰ-ਵਾਰ ਗੁਹਾਰ ਲਗਾ ਰਹੀ ਹੈ ਕਿ ਮੇਰਾ ਪੁੱਤ ਜੋ ਦੇਸ਼ ਦੇ ਲਈ ਕੁਰਬਾਨ ਹੋ ਗਿਆ, ਦੇਸ਼ ਦੇ ਲਈ ਆਪਣੀ ਜਾਨ ਵਾਰ ਗਿਆ, ਉਸ ਨੂੰ ਬਣਦਾ ਮਾਨ ਸਨਮਾਨ ਨਾ ਮਿਲਿਆ। ਸੱਚਮੁੱਚ ਉਹ ਮਾਂ ਵਾਰ-ਵਾਰ ਚੀਕ-ਚੀਕ ਕੇ ਇੱਕੋ ਗੱਲ ਸਰਕਾਰ ਨੂੰ ਕਹਿ ਰਹੀ ਹੈ ਕਿ ਮੇਰੇ ਪੁੱਤ ਨੂੰ ਬਣਦਾ ਮਾਨ ਸਨਮਾਨ ਮਿਲਣਾ ਚਾਹੀਦਾ ਸੀ, ਕਿਉਂਕਿ ਉਸਨੇ ਦੇਸ਼ ਦੇ ਲਈ ਆਪਣੀ ਜਾਨ ਦਿੱਤੀ, ਦੇਸ਼ ਦੇ ਲਈ ਉਸਨੇ ਕੁਰਬਾਨੀ ਦਿੱਤੀ। ਮੇਰੇ ਘਰ ਦਾ ਦੀਵਾ ਬੇਸ਼ੱਕ ਬੁਝ ਗਿਆ, ਮੈਨੂੰ ਉਸ ਗੱਲ ਦਾ ਨਹੀਂ ਅਫਸੋਸ, ਪਰ ਮੇਰੇ ਪੁੱਤ ਦੇ ਅੰਦਰ ਜੋ ਜਜ਼ਬਾ ਸੀ ਦੇਸ਼ ਦੇ ਲਈ ਮਰ ਮਿਟਣ ਦਾ, ਉਹ ਦੇਸ਼ ਦੇ ਲਈ ਮਰ ਮਿਟਿਆ, ਪਰ ਉਸ ਦੀ ਸ਼ਹਾਦਤ ਨੂੰ ਸਰਕਾਰ ਨੇ ਨਹੀਂ ਕਬੂਲਿਆ, ਉਸ ਦੀ ਸ਼ਹਾਦਤ ਨੂੰ ਜ਼ਾਇਆ ਕਰ ਦਿੱਤਾ, ਜਦ ਕਿ ਉਸ ਦੀ ਲਾਸ਼ ਘਰ ਵਾਪਸ ਆਉਂਦੀ ਹੈ ਤੇ ਉਸ ਨੂੰ ਬਣਦਾ ਮਾਨ ਸਨਮਾਨ ਨਹੀਂ ਮਿਲਦਾ। ਉਹ ਮਾਂ ਰੋ ਰੋ ਕੇ ਵਾਰ-ਵਾਰ ਉਸ ਦੀਆਂ ਚੀਖਾਂ ਇਹ ਬਿਆਨ ਕਰ ਰਹੀਆਂ ਨੇ ਕਿ ਜੇਕਰ ਉਸਨੇ ਦੇਸ਼ ਦੇ ਲਈ ਗੋਲੀ ਖਾਧੀ ਤਾਂ ਉਸ ਦਾ ਨਾਮ ਕੱਚਿਆਂ ਦੇ ਵਿੱਚ ਕਿਉਂ? ਉਹ ਵਾਰ-ਵਾਰ ਇਨਸਾਫ ਦੀ ਗੁਹਾਰ ਲਗਾ ਰਹੀ ਹੈ ਕਿ ਜੇਕਰ ਅਸੀਂ ਆਪਣੇ ਪੁੱਤਾਂ ਨੂੰ, ਆਪਣੇ ਆਪਣੇ ਧੀਆਂ ਪੁੱਤਾਂ ਨੂੰ ਦੇਸ਼ ਦੇ ਲਈ ਲੜਨ ਦੇ ਲਈ ਬਾਰਡਰਾਂ ਤੇ ਘੱਲ ਦਿੰਦੇ ਹਾਂ, ਅਸੀਂ ਘਰੋਂ ਕਫਨ ਬੰਨ੍ਹ ਕੇ ਉਹਨਾਂ ਦੇ ਸਿਰ ਦੇ ਉੱਤੇ ਘੱਲਦੇ ਹਾਂ ਕਿ ਪੁੱਤ ਤੂੰ ਜਾ, ਸਾਨੂੰ ਨਹੀਂ ਪਤਾ ਤੂੰ ਮੁੜੇਗਾ ਜਾਂ ਨਹੀਂ ਮੁੜੇਗਾ, ਪਰ ਤੇਰਾ ਬਣਦਾ ਮਾਨ ਸਨਮਾਨ ਤੈਨੂੰ ਮਿਲੂਗਾ ਜਦ ਤੂੰ ਦੇਸ਼ ਦੇ ਲਈ ਕੁਰਬਾਨ ਵੀ ਹੋ ਜਾਣਾ। ਪਰ ਇਹ ਮਾਂ ਵਾਰ-ਵਾਰ ਇੱਕੋ ਗੱਲ ਕਹਿ ਰਹੀ ਹੈ ਕਿ ਉਦੋਂ ਤੱਕ ਮੇਰੇ ਪੁੱਤ ਦੀਆਂ ਅਰਥੀਆਂ ਨੂੰ ਮੈਂ ਜਲ ਵਿਸਰਜਨ ਨਹੀਂ ਦਵਾਂਗੀ ਜਦ ਤੱਕ ਸਰਕਾਰ ਦੇ ਵੱਲੋਂ ਮੇਰੇ ਪੁੱਤ ਦਾ ਬਣਦਾ ਮਾਨ ਸਨਮਾਨ ਮੈਨੂੰ ਨਹੀਂ ਮਿਲਦਾ, ਮੇਰੇ ਪੁੱਤ ਨੂੰ ਨਹੀਂ ਮਿਲਦਾ। ਵੱਡੀ ਖਬਰ ਫਰੀਦਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀਡੀਓ ਦੇ ਵਿੱਚ ਵੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਹੱਸਦਾ ਵਸਦਾ ਪਰਿਵਾਰ ਉੱਜੜ ਗਿਆ ਤੇ ਮਾਂ ਰੋ ਰੋ ਕੇ, ਚੀਕ ਚੀਕ ਕੇ ਆਪਣੀ ਪੁੱਤ ਦੀ ਲਾਸ਼ ਦੇ ਉੱਤੇ ਦੁਹਾਈਆਂ ਪਾ ਰਹੀ ਹੈ ਕਿ ਪੁੱਤ ਤੂੰ ਦੇਸ਼ ਦੇ ਲਈ ਕੁਰਬਾਨ ਹੋਇਆ, ਦੇਸ਼ ਦੇ ਲਈ ਮਰ ਮਿਟਿਆ, ਪਰ ਸਰਕਾਰ ਨੇ ਤੇਰੀ ਉਸ ਕੁਰਬਾਨੀ ਨੂੰ, ਤੇਰੀ ਉਸ ਸ਼ਹਾਦਤ ਨੂੰ ਜ਼ਾਇਆ ਕਰ ਦਿੱਤਾ। ਜਿੱਥੇ ਭਗਵੰਤ ਮਾਨ ਸਰਕਾਰ ਇੱਕ ਪਾਸੇ ਸ਼ਰਾਬ ਦੇ ਨਾਲ ਮਰ ਰਹੇ ਲੋਕਾਂ ਨੂੰ, ਮਰ ਰਹੇ ਨੌਜਵਾਨਾਂ ਨੂੰ ਜਾ ਕੇ ਘਰਾਂ ਦੇ ਵਿੱਚ ਬੈਠ ਕੇ ਉਸ ਦਰਦ ਦੇ ਵਿੱਚ ਸ਼ਰੀਕ ਹੋ ਕੇ ਇਹ ਧਰਵਾਸਾ ਦਿੰਦੀ ਹੈ ਕਿ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਊਗਾ ਅਤੇ ਸੀਐਮ ਭਗਵੰਤ ਮਾਨ ਦੁਆਰਾ ਪੋਸਟਾਂ ਪਾਈਆਂ ਜਾਂਦੀਆਂ ਨੇ ਇੰਸਟਾਗ੍ਰਾਮ ਤੇ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਤਾਂ ਦੂਸਰੇ ਪਾਸੇ ਉਹ ਅਗਨੀਵੀਰ ਜੋ ਦੇਸ਼ ਦੇ ਲਈ ਮਰ ਮਿਟੇ, ਦੇਸ਼ ਦੇ ਲਈ ਕੁਰਬਾਨ ਹੋ ਗਏ, ਦੇਸ਼ ਦੇ ਲਈ ਸ਼ਹਾਦਤ ਪਾ ਗਏ, ਉਹਨਾਂ ਦੇ ਪਰਿਵਾਰਾਂ ਨੂੰ ਇੱਕ ਵਾਰ ਵੀ ਸੱਥਰ ਦੇ ਉੱਤੇ ਬੈਠ ਕੇ ਧਰਵਾਸਾ ਨਹੀਂ ਦਿੱਤਾ ਗਿਆ ਕਿ ਇਹ ਕੁਰਬਾਨੀ ਨੂੰ ਅਸੀਂ ਜ਼ਾਇਆ ਨਹੀਂ ਜਾਣ ਦੇਵਾਂਗੇ। ਇਹ ਨੌਜਵਾਨ ਜਿਹੜੇ ਦੇਸ਼ ਦੇ ਲਈ ਮਰ ਮਿਟੇ ਨੇ, ਇਹਨਾਂ ਦੀ ਸ਼ਹਾਦਤ ਨੂੰ ਜ਼ਾਇਆ ਨਹੀਂ ਜਾਣ ਦਿੱਤਾ ਜਾਵੇਗਾ। ਤੇ ਸੱਚਮੁੱਚ ਸਰਕਾਰ ਤੁਹਾਡੇ ਨਾਲ ਇਸ ਔਖੇ ਸਮੇਂ ਦੇ ਵਿੱਚ ਖੜੀ ਹੈ। ਇੱਕ ਵਾਰ ਵੀ ਪੋਸਟ ਲਿਖ ਕੇ ਤੇ ਉਹਨਾਂ ਦੇ ਘਰ ਸੱਥਰ ਤੇ ਆ ਕੇ ਉਸ ਦੁੱਖ ਦਾ ਪ੍ਰਗਟਾਵਾ ਨਹੀਂ ਕੀਤਾ ਗਿਆ। ਤਾਂ ਇਹ ਚੀਖਾਂ ਵਾਰ-ਵਾਰ ਉਸ ਸਰਕਾਰ ਨੂੰ ਗੁਹਾਰ ਲਗਾ ਰਹੀਆਂ ਨੇ ਆਪਣੀ ਮਾਂ ਦੇ ਵੱਲੋਂ ਕਿ ਮੇਰੇ ਪੁੱਤ ਦੀ ਕੁਰਬਾਨੀ ਨੂੰ ਵਿਅਰਥ ਨਾ ਜਾਣ ਦਿਓ, ਮੇਰੇ ਪੁੱਤ ਦੀ ਕੁਰਬਾਨੀ ਦਾ ਮੁੱਲ ਮੋੜੋ।
ਅਜੇ ਤੱਕ ਤਾਂ ਵੀਰ ਜੀ ਕੋਈ ਨਹੀਂ ਮਿਲਿਆ ਉਹਨੂੰ ਸ਼ਹੀਦੀ ਸਨਮਾਨ। ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਨੂੰ ਸ਼ਹੀਦੀ ਸਨਮਾਨ ਮਿਲਿਆ ਜਾਵੇ। ਮੇਰੀ ਅੱਜ ਵੀ ਉਹੀ ਮੰਗ ਆ ਕਿ ਮੈਂ ਉਹਨਾਂ ਚਿਰ ਉਹਦੀਆਂ ਜ- ਜਾਂ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰ।
ਜਿਸ ਤਰ੍ਹਾਂ ਦੇ ਨਾਲ ਤੁਹਾਡੇ ਬੇਟੇ ਨੇ ਦੇਸ਼ ਦੀ ਖਾਤਰ ਆਪਣੀ ਜਾਨ ਦਿੱਤੀ ਹੈ, ਕੀ
ਨਹੀਂ ਮਿਲਿਆ।
ਹਾਂਜੀ।
ਮੰਨਦੇ ਹੋ ਕਿ ਉਹਨੂੰ ਉਹਦੇ ਅੰਤਿਮ ਸੰਸਕਾਰ ਸਮੇਂ ਉਸ ਤੋਂ ਬਾਅਦ ਵੀ ਉਹ ਮਾਨ ਸਨਮਾਨ ਮਿਲਿਆ ਜਾਂ ਨਹੀਂ ਮਿਲਿਆ? ਜਿਹੜਾ
ਨਹੀਂ ਮਿਲਿਆ ਸਰ, ਨਹੀਂ ਮਿਲਿਆ ਸਰ ਜੀ, ਕੋਈ ਮਾਨ ਸਨਮਾਨ ਨਹੀਂ ਮਿਲਿਆ ਸਰ।
ਤੇ ਮੰਗ ਕੀ ਹੈ ਤੁਹਾਡੇ ਪਰਿਵਾਰ ਦੀ?
ਮੰਗ ਸਾਡੀ ਇਹ ਹੈ ਕਿ ਮੇਰੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ, ਮਾਨ ਸਨਮਾਨ ਦਿੱਤਾ ਜਾਵੇ ਤੇ ਮੇਰੇ ਛੋਟੇ ਬੇਟੇ ਨੂੰ ਨੌਕਰੀ ਦਿੱਤੀ ਜਾਵੇ, ਕਿਉਂਕਿ ਮੇਰਾ ਇੱਕ ਬੇਟਾ ਰਹਿ ਗਿਆ, ਇੱਕ ਮੈਂ ਗਵਾ ਚੁੱਕੀ ਹਾਂ, ਮੈਂ ਦੂਸਰੇ ਨੂੰ ਨਹੀਂ ਗਵਾਉਣਾ ਚਾਹੁੰਦੀ, ਉਹ ਮੇਰੇ ਨੇੜੇ ਰਵੇ। ਇੱਕ ਅਗਨੀਵੀਰ ਸਕੀਮ ਬੰਦ ਕੀਤੀ ਜਾਵੇ, ਕਿਉਂਕਿ ਬੱਚੇ ਬਹੁਤ ਡਰ ਗਏ ਇਸ ਗੱਲ ਤੋਂ ਕਿ ਦੇਖੋ ਵੀ ਇਹਨੂੰ ਕੀ ਮਿਲ ਗਿਆ ਵਿਚਾਰੇ ਨੂੰ ਚਾਰ ਸਾਲਾਂ ਦੀ ਭਰਤੀ ਦੇ ਵਿੱਚ।
ਬੰਦ ਕੀਤੀ ਜਾਵੇ।
ਇਹ ਅਗਨੀ ਸਕੀਮ, ਹਾਂਜੀ, ਇਹ ਅਗਨੀ ਸਕੀਮ ਬੰਦ ਕੀਤੀ ਜਾਵੇ।
ਸਾਨੂੰ ਇਹੀ ਗੱਲ ਕਹੀ ਜਾ ਰਹੀ ਹੈ, ਅਸੀਂ ਤੁਹਾਡੇ ਨਾਲ ਹਾਂ।
ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੀ ਸੁਣਵਾਈ ਕਰਾਂਗੇ, ਬਟ ਅੱਜ ਹਜੇ ਤੱਕ ਸਾਡੇ ਕੋਲੇ ਲਿਖਤ ਰੂਪ 'ਚ ਜਾਂ ਸਾਨੂੰ ਕੁਝ ਵੀ ਇੱਦਾਂ ਸਾਨੂੰ ਵਿਸ਼ਵਾਸ ਨਹੀਂ ਬਣ ਰਿਹਾ ਕਿ ਸਾਡੇ ਬੱਚੇ ਨੂੰ ਬਣਦਾ ਹੱਕ ਦਿੱਤਾ ਜਾਊਗਾ ਜਾਂ ਸਾਨੂੰ ਨਹੀਂ ਵਿਸ਼ਵਾਸ। ਅਸੀਂ ਤਾਂ ਸਿਰਫ ਇੰਨਾ ਕੁ ਜਾਣਦੇ ਹਾਂ, ਸਾਡੇ ਦਸ ਤੋਂ ਪੰਦਰਾਂ ਬੱਚੇ ਲਾਈਨ 'ਚ ਆ, ਆਰਮੀ 'ਚ ਜਾਣਾ ਚਾਹੁੰਦੇ ਆ, ਬਿਲਕੁਲ ਤਿਆਰੀ ਆ ਤੇ ਅਸੀਂ ਵੀ ਤਿਆਰ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਭੇਜਾਂਗੇ, ਪਰ ਅਗਨੀਵੀਰ ਸਾਡੀ ਬੇਨਤੀ ਹੈ ਕਿ ਬੰਦ ਕੀਤੀ ਜਾਵੇ। ਅਸੀਂ ਮਾਵਾਂ ਆਪਣੇ ਪੁੱਤ ਸ਼ਹੀਦ ਇੱਦਾਂ ਨਹੀਂ ਕਰਾ ਸਕਦੀਆਂ। ਨੰਬਰ ਦੋ ਤੇ ਅਗਰ ਤੁਸੀਂ ਅਗਨੀਵੀਰ ਯੋਜਨਾ ਚਾਲੂ ਰੱਖਣੀ ਹੈ, ਅਗਰ ਉਹ ਕੱਚਿਆਂ 'ਚ ਹੈ, ਵਾਕਈ ਉਹ ਕੱਚੇ, ਤੇ ਤੁਸੀਂ ਉਹਨਾਂ ਨੂੰ ਲੜਨ ਲਈ ਕਿਉਂ ਭੇਜਤਾ? ਸ਼ਹੀਦ ਹੋਣ ਲਈ ਭੇਜਤਾ, ਗੋਲੀਆਂ ਖਾਣ ਲਈ ਭੇਜਤਾ, ਕਾਹਦੇ ਲਈ ਵੀ? ਉਹਨਾਂ ਨੂੰ ਤੁਸੀਂ ਉਵੇਂ ਰੱਖੋ ਨਾ, ਫਿਰ ਚਾਰ ਸਾਲ ਲਈ ਤਿਆਰ ਕਰੋ ਬੱਚਿਆਂ ਨੂੰ, ਠੀਕ ਹੈ ਨਾ?
ਹਾਲੇ ਤੱਕ ਹਾਲੇ ਤੱਕ ਜਿੱਦਾਂ ਸ਼ਹੀਦ ਕਰਾਰ ਨਹੀਂ ਦਿੱਤਾ ਗਿਆ, ਕਾਰਨ ਦੱਸਿਆ ਕਿਸੇ ਨੇ ਕਿ ਕਿਉਂ?
ਬਸ ਉਹਦਾ ਕਹਿਤਾ ਜੀ ਅਗਨੀਵੀਰ ਸੀ, ਉਹ ਕੱਚਾ ਸੀ। ਅਸੀਂ ਤਾਂ ਇੱਕ ਫੌਜੀ ਤਿਆਰ ਕਰਕੇ ਦਿੱਤਾ ਮਾਵਾਂ ਨੇ, ਅਸੀਂ ਤਾਂ ਤਿਆਰੀ ਕਰਕੇ ਉਹਨੂੰ ਕਫਨ ਬੰਨ੍ਹ ਕੇ ਸਿਰ ਤੇ ਤੋਰਤਾ, ਪਰ ਕਹਿਤਾ ਜੀ ਚਲੋ ਠੀਕ ਹੈ ਕੱਚਿਆਂ 'ਚ ਸੀ।
ਜਿਸ ਦਿਨ ਅੰਤਿਮ ਸੰਸਕਾਰ ਹੋਇਆ, ਕਿ ਅਹ, ਪੂਰਾ ਪ੍ਰੋਟੋਕੋਲ ਫੋਲੋ ਕੀਤਾ ਗਿਆ ਜਿਸ ਤਰ੍ਹਾਂ ਸ਼ਹੀਦ ਦੇ ਨਾਲ?
ਨਹੀਂ, ਬਿਲਕੁਲ ਨਹੀਂ ਜੀ, ਅਸੀਂ ਖੁਸ਼ ਨਹੀਂ ਹਾਂ ਉਸ ਚੀਜ਼ ਤੋਂ, ਸਾਨੂੰ ਬਹੁਤ ਦੁੱਖ ਲੱਗਿਆ। ਇੱਥੋਂ ਤੱਕ ਕਿ ਸਾਡੇ ਜਿਹੜੇ ਉਹਦੇ ਬੱਚੇ ਦੋਸਤ ਨਾਲ ਜੋ ਤਿਆਰੀਆਂ ਕਰਦੇ ਸੀ, ਉਹਨਾਂ ਨੇ ਆਪਣੇ ਵੱਲੋਂ ਫੁੱਲ ਲਿਆਂਦੇ, ਆਪਣੇ ਵੱਲੋਂ ਤਿਰੰਗੇ ਲਿਆਂਦੇ। ਠੀਕ ਹੈ, ਜੋ ਬਣਿਆ ਇੱਕ ਉਹਨਾਂ ਨੇ ਇੱਕ ਜਿਵੇਂ ਕਹਿ ਲਓ ਕਿ ਇੱਕ ਰੱਖ ਲਿਆ ਕਿ ਪੋਚਾ ਮਾਰਤਾ ਵੀ ਹਾਂ ਅਸੀਂ ਦੇ ਕੇ ਸਨਮਾਨ ਕਰ ਗਏ ਜੀ, ਲਿਆ ਕੇ। ਅਸੀਂ ਜਿਹੜੇ ਉਹ ਫੁੱਲ ਚੜਾ ਗਏ, ਉਹ ਆ ਗਏ ਉੱਥੇ ਦਿਖਾ ਗਏ, ਫੋਟੋਆਂ ਕਰਾ ਗਏ, ਅਸੀਂ ਉਹਨਾਂ ਨੂੰ ਕੀ ਕਰੀਏ? ਉਹਦੇ ਨਾਲ ਤਾਂ ਨਹੀਂ ਨਾ ਸਾਡੇ ਬੱਚੇ ਨੂੰ ਮਾਨ ਸਨਮਾਨ ਮਿਲ ਰਿਹਾ, ਜਾਂ ਸਾਡੇ ਬੱਚੇ ਨੂੰ ਬਣਦੀ ਜੋ ਸੇਵਾ। ਜਾਂ ਤੁਸੀਂ ਜਿਵੇਂ ਅੱਜ ਇਹ ਕਹਿ ਰਹੇ ਹੋ ਕਿ ਹਾਂਜੀ ਉੱਥੇ ਉਹਨਾਂ ਨੇ ਅਨਾਉਂਸ ਕਰਤਾ ਕਿ ਇਹਨਾਂ ਨੂੰ ਮੈਡੀਕਲ ਸੁਵਿਧਾ ਦਿੱਤੀ ਜਾਊਗੀ, ਸਰ ਕਦੋਂ ਦਿੱਤੀ ਜਾਊਗੀ? ਜਦੋਂ ਅਸੀਂ ਮੰਜਿਆਂ ਤੇ ਪੈ ਗਏ, ਜਦੋਂ ਸਾਨੂੰ ਪੈਰਾਲਾਈਜ਼ ਅਟੈਕ ਹੋ ਗਏ, ਉਦੋਂ ਦਿੱਤੀਆਂ ਜਾਣਗੀਆਂ ਸੇਵਾਵਾਂ।